ਹੱਥਾਂ ਦੀਆਂ ਉਂਗਲਾਂ ਦੇ ਵਿੱਚ ਸੁੰਨਾਪਣ, ਜਿਨ੍ਹਾਂ ਨੂੰ ਡਾਇਬਟੀਜ਼ ਹੈ, ਸ਼ੂਗਰ ਹੈ, ਉਹਨਾਂ ਨੂੰ ਸਭ ਤੋਂ ਜ਼ਿਆਦਾ ਦੇਖਿਆ ਜਾਂਦਾ ਹੈ। ਪੈਰੀਫਰਲ ਨਿਊਰੋਪੈਥੀ ਕਿਹਾ ਜਾਂਦਾ ਹੈ। ਕਿਸੇ ਨੂੰ ਸਿਰ ਦੇ ਵਿੱਚ ਸੁੰਨਾਪਣ ਹੁੰਦਾ, ਕਿਸੇ ਨੂੰ ਛਾਤੀ ਦੇ ਵਿੱਚ, ਕਿਸੇ ਨੂੰ ਲੱਤਾਂ ਦੇ ਵਿੱਚ, ਕਿਸੇ ਨੂੰ ਪੈਰਾਂ ਦੇ ਵਿੱਚ। ਪਰ ਅੱਜ ਆਪਾਂ ਹੱਥਾਂ ਦੀ ਗੱਲ ਕਰਨ ਲੱਗੇ ਹਾਂ, ਕਿਹੜੀਆਂ ਕਸਰਤਾਂ ਕਰਕੇ ਆਪਾਂ ਹੱਥਾਂ ਦੀਆਂ ਉਂਗਲਾਂ ਦਾ ਸੁੰਨਾਪਣ ਦੂਰ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਮੀਡੀਅਨ ਨਰਵ ਨੂੰ ਗਲਾਈਡ ਕਰਾਂਗੇ। ਕਿਵੇਂ ਕਰਾਂਗੇ? ਆਪਾਂ ਸਿੱਧੇ ਖੜ ਜਾਂਗੇ ਔਰ ਹੱਥ ਆਪਾਂ ਪਹਿਲਾਂ ਇਦਾਂ ਕਰ ਦੇਣਾ, ਫਿਰ ਆਪਾਂ ਟੇਢਾ ਰੱਖਾਂਗੇ ਔਰ ਇੱਥੇ ਆਪਾਂ ਹੱਥ ਨੂੰ ਅੰਦਰ ਔਰ ਫਿਰ ਬਾਹਰ, ਇਦਾਂ ਹੱਥ ਅੰਦਰ ਫਿਰ ਬਾਹਰ। ਇਹ ਤੁਸੀਂ 20 ਵਾਰੀ ਕਰੋ, then ਆਰਾਮ। ਔਰ ਸੈਕੰਡ ਇਸ ਦਾ ਪਾਰਟ ਕੀ ਹੈ? ਹੱਥ ਇਦਾਂ ਹੀ ਅੰਦਰ ਬਾਹਰ ਕਰੀ ਜਾਵਾਂਗੇ ਔਰ ਗਰਦਨ ਨੂੰ ਆਪਾਂ ਇਦਾਂ ਟਿਲਟ ਕਰ ਦਾਂਗੇ। ਔਰ ਕਈ ਵਾਰ ਕੀ ਹੁੰਦਾ, ਜਦੋਂ ਆਪਣੇ ਹੱਥਾਂ ਦੇ ਵਿੱਚ ਸੁੰਨਾਪਣ ਹੁੰਦਾ, ਆਪਣਾ ਇਹ ਮੂਵਮੈਂਟ ਤੇ ਹੀ ਆਪਾਂ ਨੂੰ ਸਟ੍ਰੈਚ ਪੈਣ ਲੱਗ ਜਾਂਦਾ। ਸੋ ਅਗਰ ਇੱਥੇ ਸਟ੍ਰੈਚ ਪੈ ਗਿਆ ਤਾਂ ਇੱਥੇ ਹੀ ਹੋਲਡ ਕਰ ਲਿਓ। ਉਸ ਤੋਂ ਬਾਅਦ ਆਹ ਵਾਲੀਆਂ ਕਸਰਤਾਂ ਕਰੋ, ਸਵੇਰੇ, ਦੁਪਹਿਰੇ, ਸ਼ਾਮ ਕਰੋ, 10 ਤੋਂ 15 ਸੈੱਟ ਲਾਓ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਇੱਕ ਬਾਲ ਲੈ ਲੈਣੀ ਹੈ। ਇਦਾਂ ਦੀ ਬਾਲ ਲੈ ਕੇ ਦੀਵਾਰ ਦੇ ਨਾਲ ਇਦਾਂ ਲਾ ਕੇ ਉੱਪਰ ਜਾਓ, ਥੱਲੇ ਆਓ, ਇਦਾਂ 1, ਫਿਰ 2, ਫਿਰ 3, 20 ਵਾਰ ਇਹ ਕਰੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ, ਕੱਲੀ ਕੱਲੀ ਉਂਗਲ ਨੂੰ ਅੰਗੂਠੇ ਨਾਲ ਜੋੜੋ ਔਰ ਓ ਬਣਾਓ। ਇਸ ਨੂੰ ਵੀ ਤੁਸੀਂ 10 ਤੋਂ 15 ਵਾਰੀ ਕਰੋ ਔਰ ਇਸ ਦੇ ਵੀ 5 ਤੋਂ 6 ਸੈੱਟ ਲਾਓ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਔਰ ਆਖਰੀ ਕਸਰਤ ਕੀ ਹੈ? ਤੁਸੀਂ ਇੱਕ ਬਾਲ ਲੈ ਲਓਗੇ ਔਰ ਇਸ ਨੂੰ ਚੰਗੀ ਤਰ੍ਹਾਂ ਇਦਾਂ ਆਪਾਂ ਸਕਵੀਜ਼ ਕਰਾਂਗੇ। ਇਸ ਨੂੰ ਵੀ ਤੁਸੀਂ ਗਿਣ ਕੇ 20 ਕਰੋ ਔਰ then ਇਸ ਦੇ ਵੀ 4 ਤੋਂ 5 ਸੈੱਟ ਲਾਓ। ਆਸਾਨ ਕਸਰਤਾਂ ਕਰੋ, ਤੁਸੀਂ ਹੱਥਾਂ ਦੇ ਉਂਗਲਾਂ ਦੇ ਸੁੰਨਾਪਣ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਔਰ ਅਗਰ ਤੁਹਾਡਾ ਸੁੰਨਾਪਣ ਦੂਰ ਹੋਇਆ ਕਸਰਤਾਂ ਨਾਲ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।